ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਜਲੰਧਰ ਦੇ ਮਾਡਲ ਟਾਊਨ ਦੇ ਸ਼ਮਸ਼ਾਨ ਘਾਟ ਤੋਂ। ਦੱਸ ਦੇਣਾ ਚਾਹੁੰਦੇ ਹਾਂ ਕਿ ਜਿੱਥੇ ਮੰਗਲਵਾਰ ਸ਼ਨੀ ਭਗਵਾਨ ਜੀ ਦਾ ਜਨਮ ਉਤਸਵ ਸੀਗਾ, ਉੱਥੇ ਹੀ ਅੱਜ ਸ਼ਨੀਵਾਰ ਨੂੰ ਜੋ ਕਿ model town model town association ਵੱਲੋਂ ਜੋ ਕਿ ਲੰਗਰ ਲਗਾਇਆ ਗਿਆ ਵਾ, ਜਿੱਥੇ ਕਿ ਕਾਫੀ ਜੋ ਕਿ ਸੀਨੀਅਰ ਪੱਤਰਕਾਰ ਵੀ ਤੇ ਆਪਣੇ ਰਾਜੀਵ ਦੁੱਗਲ ਜੀ, ਜੋ ਕਿ ਮਾਡਲ ਟਾਊਨ ਦੇ ਪ੍ਰਧਾਨ ਨੇ, ਉਹ ਵੀ ਮੌਕੇ ਤੇ ਪਹੁੰਚੇ ਨੇ। ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਪਬਲਿਕ ਅਪਡੇਟ ਤੇ ਪੀਐਨਐਲ ਨਿਊਜ਼ ਦੇ ਉੱਤੇ।
ਭਾਈ, ਇੱਕ ਇੱਕ
ਦੱਸ ਦੇਣਾ ਚਾਹੁੰਦੇ ਹਾਂ, ਦੁੱਗਲ ਸਾਹਿਬ ਨਵੇਂ ਨਵੇਂ ਉਪਰਾਲੇ ਜੋ ਕਿ ਕਰਦੇ ਰਹਿੰਦੇ ਨੇ। ਅੱਜ ਉੱਥੇ ਹੀ ਜਿੱਥੇ ਕਿ ਅੱਜ ਗਰਮੀ ਦੇ ਵਿੱਚ ਲੰਗਰ ਲਗਾਇਆ ਜਾ ਰਿਹਾ ਹੈ।
ਆਓ ਜੀ, ਆਓ ਮਲਿਕ ਸਾਹਿਬ।
ਸ਼ਨੀ ਭਗਵਾਨ ਦਾ ਜੋ ਕਿ ਜਨਮ ਦਿਨ ਸੀ ਮੰਗਲਵਾਰ ਨੂੰ, ਅੱਜ ਸ਼ਨੀਵਾਰ ਹੈ। ਅੱਜ ਜੋ ਕਿ ਮਾਡਲ ਟਾਊਨ ਦੇ ਸ਼ਮਸ਼ਾਨ ਘਾਟ ਦੇ ਬਾਹਰ ਮਾਡਲ ਟਾਊਨ ਐਸੋਸੀਏਸ਼ਨ ਵੱਲੋਂ ਲੰਗਰ ਲਗਾਇਆ ਗਿਆ, ਜਿੱਥੇ ਕਿ ਕਾਫੀ ਮੀਡੀਆ ਦੇ ਮੋਹਤਬਰ ਜੋ ਕਿ ਪੱਤਰਕਾਰ, ਸੀਨੀਅਰ ਪੱਤਰਕਾਰ ਜੋ ਕਿ ਪਹੁੰਚੇ ਹੈਗੇ ਨੇ।
ਆਓ ਜੀ, ਆਓ ਸਰ।
ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ।
ਅੱਛਾ, ਕੋਈ ਨਹੀਂ, ਉਧਰ ਪਾਓ। ਇਧਰ ਆਓ ਤੁਸੀਂ, ਇਧਰ ਆਓ।
ਹਾਂ, ਸਿੱਧਾ ਖੜੋ ਜੀ ਭਾਈ।
ਦੁੱਗਲ ਸਾਹਿਬ, ਹੋਇਓ ਇੱਕ ਮਿੰਟ।
ਆਓ ਜੀ, ਆਓ ਜੀ, ਇੱਧਰ ਆਓ ਜੀ, ਆਓ ਰਾਹੁਲ ਜੀ।
ਦੁੱਗੂ ਭਾਈ, ਇੱਧਰ ਦੇ ਦਿਓ, ਲਿਆਓ ਦਿਓ।
ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਪਬਲਿਕ ਅਪਡੇਟ ਤੇ ਪੀਐਨਐਲ ਨਿਊਜ਼ ਦੇ ਉੱਤੇ। ਮੈਂ ਤੁਹਾਡਾ ਆਪਣਾ ਗੌਰਵ ਗਰੋਵਰ ਤੇ ਨੋਨੂ ਸ਼ਰਮਾ।
ਨਾਲ ਜਿੱਤੇ ਭਾਈ ਆ ਗਏ, ਲੋਕਾਂ ਨੇ ਲੰਗਰ ਲਾਇਆ।
ਨਹੀਂ, ਉਹ ਅੰਦਰ ਦੇ ਸਟੈਪ ਨਹੀਂ ਗਿਣੇ ਜਾਂਦੇ ਵੀ ਮੋਬਾਈਲ ਤੇ ਲਗਾ ਲਓ। ਨਹੀਂ, ਵੈਸੇ ਉਹ ਵੀ ਗਿਣੇ ਜਾਂਦੇ। ਹਾਂ
ਸਰ, ਇੱਧਰ ਇੱਧਰ ਆ ਜਾਓ, ਅੱਗੇ ਤੇ ਆ ਜਾਓ।
ਆਓ ਜੀ। ਓਕੇ ਓਕੇ, ਚਲੋ ਚਲੋ, ਹਾਂਜੀ।
ਭਾਈ ਚੁੱਕਰ ਭਾਈ, ਇੱਧਰ ਕਰੀਏ, ਅੱਗੇ ਕਰੀਏ। ਆ ਇੱਕ ਮਿੰਟ, ਮੈਂ ਇੱਕ ਮਿੰਟ ਕਰਦੇ ਭਾਈ, ਮੈਂ ਫੋਟੋ ਖਿੱਚਦੀ।
ਕੌਣ ਦਿਓ?
ਆ ਸਾਹਮਣੇ ਦੇਖੀਏ ਸਰ।
ਜੈਕਾਰਾ ਸ਼ਨੀਦੇਵ ਮਹਾਰਾਜ ਜੀ ਦਾ।
ਆਜ ਅੱਗੇ ਅੱਜ ਪਾਰਟੀ ਅੱਗੇ ਆਜੋ ਥੋੜੀ ਪਾਰਟੀ।
ਆਇਓ ਦੁੱਗਲ ਸਾਹਿਬ ਅੱਗੇ। ਹਾਂਜੀ ਦੁੱਗਲ ਸਾਹਿਬ, ਜੋ ਕੀ ਹੈ ਲੰਗਰ ਲਗਾਇਆ ਗਿਆ, ਉਹਦੇ ਬਾਰੇ ਦੱਸੋ।
ਜੈ ਸ਼ਨੀਦੇਵ ਮਹਾਰਾਜ ਜੀ ਦੀ। ਜੋ ਮਾਡਲ ਟਾਊਨ ਜਲੰਧਰ ਜੀਟੀਬੀ ਨਗਰ ਦੇ ਵਿੱਚ ਸ਼ਿਵਪੁਰੀ ਹੈ, ਸ਼ਿਵਪੁਰੀ ਦੇ ਅੰਦਰ ਜੋ ਸ਼ਨੀਦੇਵ ਮਹਾਰਾਜ ਜੀ ਦਾ ਮੰਦਿਰ ਹੈ ਔਰ ਇਹ ਮੰਦਿਰ ਕਾਫੀ ਵਰਿਆਂ ਤੋਂ ਇੱਥੇ ਹੈ ਔਰ ਜੋ ਸ਼ਮਸ਼ਾਨ ਭੂਮੀ ਦੇ ਵਿੱਚ ਸ਼ਨੀਦੇਵ ਮਹਾਰਾਜ ਜੀ ਦਾ ਨਿਵਾਸ ਹੈ। ਔਰ ਇਹ ਜੋ ਜਗ੍ਹਾ ਆ, ਇਹ ਬਹੁਤ ਜ਼ਿਆਦਾ ਸ਼ਕਤੀਸ਼ਾਲੀ ਜਗ੍ਹਾ ਆ। ਔਰ ਮੈਂ ਪ੍ਰੈਕਟੀਕਲੀ ਕਹੂੰਗਾ ਕਿ ਜੋ ਵੀ ਇਸ shanimandir ਦੇ ਵਿੱਚ ਆਇਆ ਆ, ਉਹਨੇ ਸ਼ਨੀ ਦੇਵ ਮਹਾਰਾਜ ਜੀ ਦੇ ਕੋਲ ਸ਼ਨੀ ਦੇਵ ਮਹਾਰਾਜ ਜੀ ਨੂੰ ਹੀ ਮੰਨਿਆ ਆ, ਮੰਗਿਆ ਤੇ ਸ਼ਨੀ ਦੇਵ ਮਹਾਰਾਜ ਜੀ ਜਿਨ੍ਹਾਂ ਤੇ ਆਪਣਾ ਆਸ਼ੀਰਵਾਦ ਦੇਤਾ ਤੇ ਉੱਥੇ ਕੋਈ ਜ਼ਰੂਰਤ ਹੀ ਨਹੀਂ ਪੈਂਦੀ ਕਿਸੇ ਚੀਜ਼ ਦੀ। ਤੇ ਅਸੀਂ ਹਰ ਸਾਲ ਨਵੇਂ ਸਾਲ ਨੂੰ ਜਿਹੜਾ ਵੀ ਸ਼ਨੀਵਾਰ ਆਉਂਦਾ ਆ ਇੱਕ ਤਰੀਕ ਤੋਂ ਬਾਅਦ, ਉਦੋਂ ਅਸੀਂ ਇੱਥੇ ਲੰਗਰ ਲਗਾਉਂਦੇ ਆ। ਔਰ ਇੱਕ ਵਾਰ ਜਦੋਂ ਸ਼ਨੀ ਦੇਵ ਮਹਾਰਾਜ ਜੀ ਦਾ ਜਨਮ ਦਿਹਾੜਾ ਹੁੰਦਾ ਆ, ਜਿੱਦਾਂ ਕਿ ਮੰਗਲਵਾਰ ਬਹੁਤ ਵੱਡਾ ਦਿਨ ਸੀਗਾ, ਬਜਰੰਗਬਲੀ ਮਹਾਰਾਜ ਜੀ ਦਾ ਵਾਰ ਸੀ ਤੇ ਸ਼ਨੀ ਦੇਵ ਮਹਾਰਾਜ ਜੀ ਦਾ ਜਨਮ ਦਿਹਾੜਾ ਸੀ, ਤੇ ਉਸ ਦੇ ਉਪਲਕਸ਼ 'ਚ ਅੱਜ ਜੋ ਸ਼ਿਵਪੁਰੀ ਮਾਡਲ ਟਾਊਨ ਦੇ ਬਾਹਰ ਜੋ ਸ਼ਿਵਪੁਰੀ ਮਾਡਲ ਟਾਊਨ ਦੀ ਕਮੇਟੀ ਵੱਲੋਂ, ਜੁਆਇੰਟ ਐਕਸ਼ਨ ਕਮੇਟੀ ਵੱਲੋਂ ਔਰ ਸ਼ਨੀ ਦੇਵ ਮਹਾਰਾਜ ਦੇ ਅੰਦਰ ਭਗਤਾਂ ਵੱਲੋਂ ਜੋ ਹਰ ਵਾਰ ਦੀ ਤਰ੍ਹਾਂ ਇੱਥੇ ਲੰਗਰ ਲਗਾਇਆ ਜਾਂਦਾ ਆ।
ਜਨਮ ਦਿਨ ਦਿਹਾੜਾ ਸੀ।
ਔਰ ਮੈਂ ਸੌ ਨਹੀਂ ਦੋ ਸੌ ਪਰਸੈਂਟ ਤਜਰਬਾ ਆ ਕਿ ਜੋ ਵੀ ਸ਼ਨੀ ਦੇਵ ਮਹਾਰਾਜ ਜੀ ਦੇ ਨਮਨ ਕਰਦਾ ਆ, ਉਹਦੀ ਹਰ ਮਨੋਕਾਮਨਾ ਪੂਰੀ ਹੁੰਦੀ ਹੈ। ਤੇ ਅੱਜ ਜੋ ਕਿ ਸਾਡੇ ਵਿੱਚ ਉਚੇਚੇ ਤੌਰ ਤੋਂ ਪੰਜਾਬ ਸਰਕਾਰ ਤੋਂ ਜੁਆਇੰਟ ਡਾਇਰੈਕਟਰ ਸਰਦਾਰ ਮਨਵਿੰਦਰ ਸਿੰਘ ਜੀ ਪਹੁੰਚੇ ਹਨ, ਅਹ ਸਾਡੇ ਸੁਰਿੰਦਰਪਾਲ ਜੀ ਪ੍ਰਧਾਨ ਹੇਮਾ ਤੋਂ ਪਹੁੰਚੇ ਹਨ, ਹੇਮਾ ਤੋਂ ਸਾਡੇ ਸੰਦੀਪ ਸ਼ਾਹੀ ਜੀ ਪ੍ਰਧਾਨ ਜੀ ਪਹੁੰਚੇ ਹਨ ਔਰ ਡਿਪਟੀ ਡਾਇਰੈਕਟਰ ਹਾਕਮ ਥਾਪਰ ਜੀ ਪਹੁੰਚੇ ਹਨ, ਲਾਲੀ ਘੁੰਮਣ ਜੀ ਚੇਅਰਮੈਨ ਮਾਡਲ ਟਾਊਨ ਮਾਰਕੀਟ ਤੋਂ, ਸਾਡੇ ਅਹ, ਸਤਿਕਾਰਯੋਗ ਸੁਰਿੰਦਰ ਪਾਪਾ ਜੀ ਔਰ ਨਾਲ ਮੈਡਮ ਹੈਪੀ ਜੀ ਜੋ ਕਿ ਕੌਂਸਲਰ ਇਸ ਇਲਾਕੇ ਦੇ, ਉਹਨਾਂ ਦੇ ਨਾਲ ਸਾਡੇ ਕੌਂਸਲਰ ਮੈਡਮ ਸ਼੍ਰੀਮਤੀ ਅਰੁਣਾ ਜੀ ਆਏ ਹੋਏ ਨੇ ਔਰ ਭਾਰਦਵਾਜ ਜੀ ਆਏ ਹੋਏ ਨੇ, ਲਖਨਪਾਲ ਜੀ ਆਏ ਨੇ, ਸੁਖੀਪਾ ਜੀ ਆਏ ਨੇ ਔਰ ਸਾਰੀ ਹੀ ਜੋ ਕਿ ਇੱਥੇ mobile association, Model Town market, Model Town market ਔਰ ਜੋ ਅ, ਸ਼ਿਵਪੁਰੀ ਔਰ ਜੋ ਸਾਰੇ ਹੀ ਇੱਥੇ ਆਏ ਨੇ। ਜੇ ਮੈਂ ਨਾਵਾਂ ਦੀ ਗਿਣਤੀ 'ਚ ਗਿਆ ਤੇ ਕਾਫੀ ਲੰਬਾ ਕੰਮ ਹੈ। ਗੁਰਾਇਆ ਤੋਂ ਕੌਂਸਲਰ ਸਾਹਿਬ ਆਏ ਆਏ ਨੇ ਔਰ ਹਨੀਸ਼ ਮਹਿਤਾ ਜੀ ਆਏ ਨੇ ਔਰ ਮੈਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਆਪਣੇ ਵੱਲੋਂ, ਆਪਣੀ ਮਾਡਲ ਟਾਊਨ ਮਾਰਕੀਟ ਵੱਲੋਂ ਔਰ ਸ਼ਿਵਪੁਰੀ ਮਾਡਲ ਟਾਊਨ ਵੱਲੋਂ ਔਰ ਆਪਣੇ ਦੁੱਗਲ ਪਰਿਵਾਰ ਵੱਲੋਂ ਸਾਰਿਆਂ ਦੇ ਧੰਨਵਾਦ ਕਰਦਾ। ਔਰ ਸ਼ਨੀ ਦੇਵ ਮਹਾਰਾਜ ਜੀ ਦੇ ਅੱਗੇ ਸਵੇਰੇ ਉੱਠ ਕੇ ਇੱਕ ਹੀ ਗੱਲ ਕਹੀਦੀ ਹੈਗੀ ਆ ਕਿ ਜੋ ਹੇ ਇਹ ਪ੍ਰਮਾਤਮਾ, ਸਭ ਦੇ ਘਰਾਂ ਪਰਿਵਾਰਾਂ ਤੇ ਆਪਣਾ ਮਿਹਰ ਭਰਿਆ ਹੱਥ ਰੱਖੋ। ਸਾਡੇ ਵਿੱਚ ਸਾਡੇ ਬਹੁਤ ਸਤਿਕਾਰਯੋਗ ਇਮਰਾਨ ਖਾਨ ਜੀ, ਜਿੱਥੇ ਕਹੋ ਉੱਥੇ ਪਹੁੰਚ ਜਾਂਦੇ ਨੇ ਔਰ ਬਹੁਤ ਵਧੀਆ ਇਹਨਾਂ ਦਾ ਜੋ ਆਪਣਾ ਚੈਨਲ ਵੀ ਚੱਲਦਾ ਆ, ਤੇ ਪ੍ਰਮਾਤਮਾ ਸਭ ਦੇ ਘਰਾਂ ਪਰਿਵਾਰਾਂ ਤੇ ਆਪਣਾ ਮਿਹਰ ਭਰਿਆ ਹੱਥ ਰੱਖੇ। ਅੱਜ ਮੇਰੇ ਨਾਲ ਮੇਰੀ ਧਰਮ ਪਤਨੀ, ਮੇਰੀ ਧੀ ਰਾਣੀ ਤੇ ਮੇਰਾ ਪੁੱਤ ਵੀ ਆਇਆ ਆ। ਇਹਨਾਂ ਨੂੰ ਇੱਕੋ ਚੀਜ਼ ਸਿਖਾਈ ਜਾਂਦੀ ਆ ਕਿ ਜੋ ਮੰਦਿਰ, ਮਸਜਿਦ, ਗੁਰਦੁਆਰਾ, ਹਰ ਜਗ੍ਹਾ ਨਮਨ ਕਰੋ, ਜੋ ਪਰਮਾਤਮਾ ਇੱਕ ਹੈ। ਨਾ ਹੀ ਧਰਮਾਂ 'ਚ ਜਾਂਦੇ ਆ, ਨਾ ਹੀ ਧਰਮਾਂ 'ਚ ਜਾਣਾ ਆ, ਤੇ ਅਸੀਂ ਸਾਰੀਆਂ ਧਰਮਾਂ ਦਾ ਸਤਿਕਾਰ ਕਰਦੇ ਆ, ਨਮਨ ਕਰਦੇ ਆ। ਤੇ ਅੱਜ ਦਾ ਜੋ ਸ਼ਬੀਲ ਔਰ ਕੜਾਹ, ਚਨੇ ਔਰ ਹਦਵਾਣਾ ਔਰ ਬਾਕੀ ਕਈ ਵਸਤੂਆਂ ਦਾ ਜੋ ਅੱਜ ਲੰਗਰ ਹੈ ਇੱਥੇ ਵਰਤਾਇਆ ਜਾਏਗਾ, ਇਹ ਸਭ ਉਸ ਪਰਮਾਤਮਾ ਦੀ ਕਿਰਪਾ ਆ ਜਿਹਨੇ ਸਾਨੂੰ ਐਨੇ ਜੋਗਾ ਕੀਤਾ ਆ। ਅਸੀਂ ਤੇ ਕੁੱਕੜ, ਅਸੀਂ ਕੁਝ ਨਹੀਂ ਕਰ ਸਕਦੇ, ਜੋ ਵੀ ਹੈ ਉਸ ਪਰਮਾਤਮਾ ਦੀ ਦੇਣ ਹੈ। ਤੇ ਤੁਹਾਡਾ ਸਾਰਿਆਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ।
ਮੈਡਮ ਆਇਓ।
ਆਜੋ ਮੈਡਮ ਜੀ। ਹਾਂਜੀ ਮੈਡਮ।
ਹਾਂਜੀ ਮੈਡਮ, ਦੱਸ ਦਿਓ ਇਹ ਜਿਹੜਾ ਲੰਗਰ ਲਗਾਇਆ ਜਾ ਰਿਹਾ ਸ਼ਨੀ ਦੇਵ ਜੀ ਦੇ ਉਪਲਕਸ਼ ਦੇ ਉੱਤੇ।
ਅ, ਪਹਿਲੇ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇਹਦੇ ਚਿੜੀਆ ਚੋਂਚ ਭਰ ਲੈ ਗਈ, ਨਦੀ ਨਾ ਘਟਿਓ ਨੀਰ, ਦਾਨ ਦੀਏ ਦਾਨ ਨਾ ਘਟੇ, ਕਹਿ ਗਏ ਭਗਤ ਕਬੀਰ। ਦੇਣ ਵਾਲਾ ਪਰਮਾਤਮਾ ਹੈ, ਅੱਗੋਂ ਲਗਾਉਣ ਵਾਲੇ ਵੀ ਅਸੀਂ ਪਰਮਾਤਮਾ ਦੇ ਸੇਵਕ ਹਾਂ। ਜੇ ਉਹਨੂੰ ਸਾਨੂੰ ਤਾਕਤ ਦਿੰਦਾ ਹੈ, ਸਾਨੂੰ ਸ਼ਕਤੀ ਦਿੰਦਾ ਹੈ, ਸਾਨੂੰ ਤਨ ਮਨ ਧਨ ਉਹਨਾਂ ਨੇ ਅੱਛਾ ਸਰੀਰ ਦਿੱਤਾ ਹੈ, ਤੇ ਸਾਡਾ ਵੀ ਜਨਤਾ ਦੇ ਪ੍ਰਤੀ ਜਿਹੜਾ ਉਹ ਸ- ਫਰਜ਼ ਬਣਦਾ ਹੈ। ਔਰ ਹਰ ਸਾਲ ਮੇਰੇ ਖਿਆਲ ਚ ਦੋ ਵਾਰੀ ਅ, ਪ੍ਰਧਾਨ ਜੀ ਔਰ ਸਾਰੇ ਮਿਲ ਕੇ ਇੱਥੇ ਲੰਗਰ ਲਗਾਉਂਦੇ ਨੇ, ਔਰ ਜਿਨ੍ਹਾਂ ਜਿਨ੍ਹਾਂ ਦਾ ਸਾਰਿਆਂ ਦਾ ਸਹਿਯੋਗ ਹੈ, ਉਹ ਸਭ ਪਰਮਾਤਮਾ ਜਾਣਦੇ ਹੈ, ਔਰ ਫਲ ਵੀ ਹਮੇਸ਼ਾ ਪਰਮਾਤਮਾ ਦਿੰਦਾ ਹੁੰਦਾ। ਮੈਂ ਹਮੇਸ਼ਾ ਕਹਿੰਦੀ ਹਾਂ ਕਿ ਜੋ ਵੀ ਅਸੀਂ ਕਰਮ ਕਰਦੇ ਹਾਂ, ਪਰਮਾਤਮਾ ਦੇਖਦਾ ਹੈ, ਪਰਮਾਤਮਾ ਨੇ ਹੀ ਸਾਨੂੰ ਫਲ ਦੇਣਾ ਹੈ। ਔਰ ਇੱਕ ਮੈਂ ਮੈਸੇਜ ਆਪਣੀ ਖਾਸ ਕਰਕੇ ਯੂਥ ਨੂੰ ਜ਼ਰੂਰ ਦਵਾਂਗੀ ਕਿ ਅਸੀਂ ਜਦੋਂ ਅਸੀਂ ਕੋਈ ਵੀ ਲੰਗਰ ਲਗਾਉਂਦੇ ਹਾਂ, ਕੋਈ ਵੀ ਅਸੀਂ ਧਾਰਮਿਕ ਕਰਮ ਕਰਦੇ ਹਾਂ, ਉਹਦਾ ਮਤਲਬ ਇਹ ਹੁੰਦਾ ਸੀ ਅੱਗੋਂ ਬੱਚਿਆਂ ਨੂੰ ਸਿੱਖਿਆ ਦੇਣੀ ਹੈ ਕਿ ਸਾਨੂੰ ਪਰਮਾਤਮਾ ਦੇ ਨਾਲ ਨਾਲ ਸਵੇਰੇ ਉੱਠ ਕੇ ਜੇ ਅਸੀਂ ਪਰਮਾਤਮਾ ਦਾ ਸ਼ੁਕਰਾਨਾ ਕਰਦੇ, ਸਾਨੂੰ ਸਵੇਰੇ ਉੱਠ ਕੇ ਮਾਤਾ ਪਿਤਾ ਦੇ ਪੈਰ ਛੂ ਕੇ, ਲੜਕੀਆਂ ਨੂੰ ਉਹਨਾਂ ਨੂੰ ਨਮਸਕਾਰ ਸਤਿ ਸ਼੍ਰੀ ਅਕਾਲ ਕਰਕੇ ਉਹਨਾਂ ਦਾ ਆਸ਼ੀਰਵਾਦ ਲੈਣਾ ਚਾਹੀਦਾ ਹੈ। ਕਿਉਂਕਿ ਧਰਤੀ ਤੇ ਦੂਸਰਾ ਪਰਮਾਤਮਾ ਜਿਹੜਾ ਹੈ ਸਾਡਾ ਹੈ, ਉਹ ਮਾਤਾ ਪਿਤਾ ਨੇ। ਇਸ ਕਰਕੇ ਸਭ ਤੋਂ ਪਹਿਲੇ ਮੰਦਰ ਗੁਰਦੁਆਰੇ ਜਾਣ ਤੋਂ ਪਹਿਲੇ ਆਪਣੇ ਮਾਤਾ ਪਿਤਾ ਦੀ ਸੇਵਾ ਕਰੋ, ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਜਾਓ, ਉਸ ਤੋਂ ਬਾਅਦ ਜਿੰਨੇ ਵੀ ਲੋੜਵੰਦ ਹੈ, ਜਿੰਨੀ ਵੀ ਤੁਹਾਡੇ ਕੋਲ ਸੇਵਾ ਹੋ ਸਕਦੀ ਹੈ। ਜੇਕਰ ਤੁਹਾਡੇ ਕੋਲ ਧਨ ਦੀ ਕਮੀ ਹੈ ਤਾਂ ਪਰਮਾਤਮਾ ਨੇ ਸਾਨੂੰ ਸਰੀਰ ਦਿੱਤਾ, ਹੱਥ ਦਿੱਤੇ ਹੈ, ਪੈਰ ਦਿੱਤੇ, ਅੱਖਾਂ ਦਿੱਤੀਆਂ, ਅਸੀਂ ਹੱਥਾਂ ਨਾਲ ਵੀ ਬਹੁਤ ਸੇਵਾ ਕਰ ਸਕਦੇ ਹਾਂ। ਤੇ ਅਸੀਂ ਸਾਰੇ ਮਿਲ ਜੁਲ ਕੇ ਇਸੇ ਤਰ੍ਹਾਂ ਹੀ ਸਾਰਿਆਂ ਦੀ ਸੇਵਾ ਕਰੀਏ ਜਿੱਥੇ ਜਿੱਥੇ ਜਿਹਨੂੰ ਜ਼ਰੂਰਤ ਹੈ। ਮੈਂ ਹਮੇਸ਼ਾ ਆਪਣੇ ਤਨ ਮਨ ਧਨ ਦੇ ਨਾਲ ਚੌਵੀ ਘੰਟੇ ਸਾਰਿਆਂ ਵਿੱਚ ਹਾਜ਼ਰ ਹਾਂ, ਔਰ ਪਰਮਾਤਮਾ ਅੱਗੇ ਇਹੀ ਅਰਦਾਸ ਕਰਾਂਗੀ ਕਿ ਅੰਤਿਮ ਸਵਾਸ ਤੱਕ ਮੈਂ ਨਿਰਸਵਾਰਥ ਆਪਣੇ ਸਮਾਜ ਦੀ ਸੇਵਾ ਕਰਦੀ ਰਵਾਂ, ਔਰ ਜਿੰਨੇ ਵੀ ਮੇਰੇ ਬੱਚੇ ਨੇ ਉਹਨਾਂ ਸਾਰਿਆਂ ਨੂੰ ਪਰਮਾਤਮਾ ਤਾਕਤ ਵੀ ਦੇਣ, ਸ਼ਕਤੀ ਵੀ ਦੇਣ ਔਰ ਉਹਨਾਂ ਨੂੰ ਧਨ ਵੀ ਦੇਣ, ਤਾਂ ਜੋ ਆਪਣੇ ਪਰਿਵਾਰਾਂ ਦਾ, ਆਪਣੇ ਮਾਤਾ ਪਿਤਾ ਦਾ ਅੱਛੀ ਤਰ੍ਹਾਂ ਪਾਲਣ ਪੋਸ਼ਣ ਕਰ ਸਕਣ। ਜੈ
ਪ੍ਰਧਾਨ ਜੀ।
ਪ੍ਰਧਾਨ ਜੀ ਆਇਓ, ਇੱਕ ਮਿੰਟ ਆਇਓ।
ਜੈ।
ਆਈਓ ਸਾਡੇ ਸੁਰਿੰਦਰਪਾਲ ਜੀ।
ਥੋੜਾ ਹਾਂਜੀ ਪ੍ਰਧਾਨ।
ਅੱਜ ਸ਼੍ਰੀ ਮਹਾਰਾਜ ਸ਼ਨੀ ਦੇਵ ਜੀ ਦਾ ਜਨਮ ਦਿਹਾੜਾ ਹੈ ਔਰ ਮੇਰੇ ਵੀਰ ਰਜੀਵ ਦੁੱਗਲ ਜੀ, ਜੋ ਕਿ ਸ਼ਨੀ ਦੇਵ ਦੇ ਪਰਮ ਭਗਤ ਨੇ, ਉਹਨਾਂ ਵੱਲੋਂ ਇਹ ਲੰਗਰ ਦਾ ਆਯੋਜਨ ਕੀਤਾ ਗਿਆ। ਔਰ ਮੈਨੂੰ ਬੜਾ ਇੱਥੇ ਆ ਕੇ ਮਾਣ ਵੀ ਮਹਿਸੂਸ ਹੋ ਰਿਹਾ ਕਿ ਇਸ ਕਲਯੁੱਗ ਦੇ ਵਿੱਚ, ਜਿੱਥੇ ਜਦੋਂ ਅਸੀਂ ਕਹਿੰਦੇ ਹਾਂ ਕਿ ਇਹ ਕਲਯੁੱਗ ਦਾ ਦੌਰ ਚੱਲ ਰਿਹਾ, ਕੋਈ ਬੰਦਾ ਬੰਦੇ ਦਾ ਸਕਾ ਨਹੀਂ ਆ, ਉਸ ਦੌਰਾਨ ਵੀ ਅੱਜ ਧਰਮ ਨੂੰ ਔਰ ਇਸ ਸਨਾਤਨ ਨੂੰ, ਇਸ ਭਗਵਾਨ ਦੀ ਅਪਾਰ ਕਿਰਪਾ ਨੂੰ, ਉਹਨਾਂ ਦੀ ਰੋਸ਼ਨੀ ਨੂੰ ਜਨ ਜਨ ਤੱਕ ਪਹੁੰਚਾਉਣ ਲਈ ਰਜੀਵ ਦੁੱਗਲ ਵੱਲੋਂ ਬਹੁਤ ਉਪਰਾਲੇ ਕੀਤੇ ਜਾਂਦੇ ਆ। ਔਰ ਹਰ ਵਾਰ ਜਿਹੜਾ ਵਾ ਮੈਂ ਲਗਾਤਾਰ ਇਹਨਾਂ ਦੇ ਜ਼ਰੂਰ ਸਾਰੇ ਕੰਮਕਾਜ ਛੱਡ ਕੇ ਸ਼ਰੀਕ ਇਸੇ ਕਰਕੇ ਹੋਣ ਆਨਾ ਕਿ ਇੱਥੇ ਆ ਕੇ ਆਪਣੇ ਆਪ ਨੂੰ ਵੀ ਇੱਕ ਐਨਰਜੀ ਮਿਲਦੀ ਹੈ ਤੇ ਇੱਕ ਸੇਧ ਮਿਲਦੀ ਹੈ ਕਿ ਯਾਰ ਬਈ ਆਪਾਂ ਜਿਹੜਾ ਇਹ ਮਾਨਵਤਾ ਦੇ ਲਈ ਅਸੀਂ ਕੀ ਕਰ ਸਕਦੇ ਹਾਂ।
ਬਹੁਤ ਕਮਾਲ।
ਉਸ ਸ਼ਨੀ ਮਹਾਰਾਜ ਦੀ ਅਪਾਰ ਕਿਰਪਾ ਇਹਨਾਂ ਦੇ ਉੱਤੇ ਬਣੀ ਰਵੇ ਤੇ ਮੈਨੂੰ ਉਮੀਦ ਹੈ ਕਿ ਜਿਹੜੇ ਸਾਰੇ ਮੇਰੇ ਹੋਰ ਵੀ ਸੰਗੀ ਸਾਥੀ ਨੇ, ਮੀਡੀਆ ਕਰਮੀ ਨੇ, ਮੇਰੇ ਅਦਾਰਿਆਂ ਦੇ ਮੇਰੇ ਸਾਥੀ ਨੇ, ਉਹਨਾਂ ਉੱਤੇ ਵੀ ਭਗਵਾਨ ਸ਼ਨੀ ਦੇਵ ਦੀ ਕਿਰਪਾ ਜਿਹੜੀ ਆ ਅਪਾਰ ਬਣੀ ਰਵੇ। ਮੈਂ ਰਜੀਵ ਦੁੱਗਲ ਜੀ ਦਾ, ਸਾਰੇ ਹੋਏ ਸਾਥ ਆਏ ਹੋਏ ਸਾਥੀਆਂ ਦਾ ਫਿਰ ਬਹੁਤ ਧੰਨਵਾਦ।
ਹਾਂਜੀ ਪ੍ਰਧਾਨ ਜੀ।
ਸੰਦੀਪ ਸ਼ਾਹੀ ਜੀ, ਪ੍ਰਧਾਨ ਸਾਹਿਬ।
ਸੋ ਅੱਜ ਸ਼ਨੀਦੇਵ ਮਹਾਰਾਜ ਦਾ ਜਿਹੜਾ ਜਨਮ ਦਿਹਾੜਾ ਮਾਡਲ ਟਾਊਨ ਮਾਰਕੀਟ ਵੱਲੋਂ ਮਨਾਇਆ ਜਾ ਰਿਹਾ ਹੈ। ਸੋ ਇਸ ਲਈ ਰਾਜੀਵ ਦੁੱਗਲ ਜੀ ਜਿਹੜੇ ਪ੍ਰਧਾਨ ਨੇ, ਉਹ ਇਹਦੇ ਲਈ ਵਧਾਈ ਦੇ ਪਾਤਰ ਨੇ, ਕਿਉਂਕਿ ਜਿਹੜਾ ਮੰਦਿਰ ਜਿਹੜਾ ਮਾਡਲ ਟਾਊਨ ਸ਼ਮਸ਼ਾਨ ਘਾਟ ਦੇ ਅੰਦਰ ਸਥਾਪਿਤ ਕੀਤਾ, ਉਹ ਦੁੱਗਲ ਸਾਹਿਬ ਨੇ ਜਿਹੜੀ ਆਪਣੀ ਸੇਵਾਦਾਰ ਦੀ ਜਿਹੜੀ ਭੂਮਿਕਾ ਨਿਭਾਉਂਦੇ ਹੋਏ ਬੇਹੱਦ ਸ਼ਾਨਦਾਰ, ਬਹੁਤ ਜ਼ਬਰਦਸਤ ਮੰਦਿਰ ਬਣਾਇਆ। ਸੋ ਇਹਦੇ ਲਈ ਵੀ ਦੁੱਗਲ ਸਾਹਿਬ ਵਧਾਈ ਦੇ ਪਾਤਰ ਨੇ। ਸੋ ਅੱਜ ਦਾ ਦਿਨ ਜਿਹੜਾ ਦਿਹਾੜਾ ਹੈ, ਉਹਦਾ ਜਿਹੜਾ ਅਸੀਂ ਸਾਰੇ ਜਾਣੇ ਰਲ ਕੇ ਜਿਹੜਾ ਉਹ ਮਨਾ ਰਹੇ ਹਾਂ। ਸੋ ਦੁੱਗਲ ਸਾਹਿਬ ਨੂੰ ਇਸ ਗੱਲ ਲਈ ਬਹੁਤ ਬਹੁਤ ਵਧਾਈ।
ਠੀਕ।
ਹਾਂ, ਹੈਪੀ ਮੈਨ।
ਮੈਡਮ ਆਇਓ।
ਹਾਂਜੀ ਮੈਡਮ ਚਾਹੀਏ।
ਸਤਿ ਸ਼੍ਰੀ ਅਕਾਲ ਜੀ। ਪਹਿਲੇ ਮੇਰੇ ਸਾਰੇ ਪ੍ਰੈਸ ਵਾਲੇ ਭਰਾਵਾਂ ਦਾ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਹਮੇਸ਼ਾ ਹੀ ਸਾਨੂੰ ਆਪਣੇ ਨਾਲ ਖੜੇ ਕਰਦੇ ਨੇ।
ਹਾਕਮ ਥਾਪਰ ਜੀ,
ਤੇ ਮੈਂ ਆਪਣੇ ਮਾਡਲ ਟਾਊਨ ਮਾਰਕੀਟ ਦੇ ਪ੍ਰਧਾਨ ਦੁੱਗਲ ਸਾਹਿਬ ਤੇ ਨਾਨੀ ਸਾਹਿਬ, ਸੁੱਖੀ ਵੀਰ ਜੀ, ਇਹਨਾਂ ਦਾ ਸਿੰਧੂ ਵੀਰ ਜੀ ਸਾਹਿਬ, ਇਹਨਾਂ ਸਾਰਿਆਂ ਦਾ ਬਹੁਤ ਬਹੁਤ ਸ਼ੁਕਰਾਨਾ ਕਰਦੀ ਹਾਂ ਕਿ ਹਰ ਵਾਰੀ ਇੱਥੇ ਆ ਕੇ ਲੰਗਰ ਲਗਾਉਂਦੇ ਨੇ। ਔਰ ਦੁੱਗਲ ਸਾਹਿਬ ਨੂੰ ਤੇ ਜਦੋਂ ਵੀ ਆਪਾਂ ਆਵਾਜ਼ ਮਾਰਦੇ ਹਾਂ ਕਿਸੇ ਗਰੀਬ ਦੀ ਮਦਦ ਕਰਨ ਲਈ ਵੀ, ਤੇ ਹਮੇਸ਼ਾ ਭਰਾ ਮੇਰਾ ਸਾਡੇ ਨਾਲ ਖੜਾ ਹੁੰਦਾ ਹੈ।
ਬੱਚੇ ਆ ਜੀ ਤੁਹਾਡੇ ਅਸੀਂ।
ਔਰ ਮੈਂ ਵੀ ਬਹੁਤ ਜ਼ਿਆਦਾ ਲੰਬਾ ਨਾ ਕਰਕੇ ਸਿਰਫ ਇੰਨਾ ਕਹਿਣਾ ਚਾਹੁੰਦੀ ਹਾਂ ਕਿ ਬਿਲਕੁਲ ਮਤਲਬ ਗੁਰਦੁਆਰੇ ਮੰਦਿਰਾਂ 'ਚ ਦਾਨ ਕਰਨ ਦੀ ਬਜਾਏ ਅਸੀਂ ਕਿਸੇ ਗਰੀਬ ਦੀ ਮਦਦ ਕਰ ਦਈਏ ਤੇ ਉਹ ਜ਼ਿਆਦਾ ਵਧੀਆ ਹੈ। ਔਰ ਮੈਂ ਹਮੇਸ਼ਾ ਇਹਨਾਂ ਨੂੰ ਦੁੱਗਲ ਸਾਹਿਬ ਦੀ ਸ਼ੁ- ਸ਼ੁਕਰਾਨਾ ਹਮੇਸ਼ਾ ਕਰਾਂਗੀ ਔਰ ਸ਼ੁਕਰਗੁਜ਼ਾਰ ਰਹਾਂਗੀ ਕਿ ਇਸ ਤਰ੍ਹਾਂ ਹੀ ਇਹ ਲੰਗਰ ਲਾਉਣ ਤੇ ਸਾਰੇ ਸਾਡਾ ਹਮੇਸ਼ਾ ਸਾਥ ਬਣਾਈ ਰੱਖਣ।
ਹਾਕਮ ਥਾਪਰ ਪਹਿਲਾਂ ਹਾਕਮ ਥਾਪਰ। ਮੇਰੇ ਮੇਰੇ ਜੀ।
Thank you.
ਹਾਕਮ ਸਰ,
ਹਾਕਮ ਥਾਪਰ, ਡਿਪਟੀ ਡਾਇਰੈਕਟਰ ਸਾਹਿਬ, ਡਿਪਟੀ ਡਾਇਰੈਕਟਰ ਸਾਹਿਬ, ਡਿਪਟੀ ਡਾਇਰੈਕਟਰ ਸਾਹਿਬ,
ਹਾਂ ਕਰ ਭਾਈ
ਡੀਪੀਆਰਓ ਸਾਹਿਬ।
ਸਰ, ਥੋੜੀ ਬਾਈਟ।
ਹਾਂਜੀ ਸਰ।
ਮਹਾਰਾਜ ਸ਼ਨੀਦੇਵ ਜੀ ਜਯੰਤੀ ਤੇ ਜੋ ਮਿਸਟਰ ਰਜੀਵ ਦੁੱਗਲ ਜੀ ਨੇ, ਸਾਡੇ ਸਮਾਜ ਸੇਵੀ ਨੇ, ਇਹਨਾਂ ਵੱਲੋਂ ਹਰ ਸਾਲ ਲੰਗਰ ਲਗਾਇਆ ਜਾਂਦਾ। ਅਸੀਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ ਪ੍ਰਮਾਤਮਾ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ ਅਤੇ ਸਮਾਜ ਭਲਾਈ ਦੇ ਹਮੇਸ਼ਾ ਇਸੇ ਤਰ੍ਹਾਂ ਹੀ ਕੰਮ ਕਰਦੇ ਰਹਿਣ। ਧੰਨਵਾਦ।
ਇਹ ਸਾਨੂੰ ਹੁਣ ਤਕਰੀਬਨ
ਜੁਆਇੰਟ ਡਾਇਰੈਕਟਰ ਸਾਹਿਬ ਜੀ।
ਦੇ ਤੇ
ਇਹ ਸਨ ਹੁਣ ਤੱਕ ਦੀਆਂ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ।
ਅੱਜ ਦੇ ਇਸ ਅ, ਪਵਿੱਤਰ ਦਿਹਾੜੇ ਤੇ ਜੋ ਕਿ ਦੁੱਗਲ ਸਾਹਿਬ ਵੱਲੋਂ, ਉਹਨਾਂ ਦੀ ਸਾਰੀ ਟੀਮ ਵੱਲੋਂ ਸ਼ਿਵਪੁਰੀ ਮਾਡਲ ਟਾਊਨ ਦੇ ਵਿੱਚ ਸ਼ਨੀਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਦਿਹਾੜੇ ਤੇ ਇਹ ਲੰਗਰ ਲਾਇਆ ਗਿਆ ਹੈ, ਆਪਣੇ ਆਪ ਦੇ ਵਿੱਚ ਸੇਵਾ ਦੀ ਇੱਕ ਅਨੋਖੀ ਮਿਸਾਲ ਹੈ। ਦੁੱਗਲ ਸਾਹਿਬ ਵੱਲੋਂ ਸਮੇਂ-ਸਮੇਂ ਤੇ ਜਿਹੜੇ ਕਾਰਜ ਕੀਤੇ ਜਾ ਰਹੇ ਹੈ ਸਮਾਜ ਭਲਾਈ ਦੇ, ਲੋਕਾਂ ਨੂੰ ਧਰਮ ਦੇ ਨਾਲ ਜੋੜਨ ਦੇ ਲਈ, ਉਹ ਆਪਣੇ ਆਪ ਦੇ ਵਿੱਚ ਇੱਕ ਸ਼ਲਾਘਾਯੋਗ ਉਪਰਾਲਾ ਹੈ। ਮੈਂ ਇਸ ਮੌਕੇ ਤੇ ਦੁੱਗਲ ਸਾਹਿਬ ਨੂੰ, ਉਹਨਾਂ ਦੀ ਸਾਰੀ ਟੀਮ ਨੂੰ, ਘੁੰਮਣ ਸਾਹਿਬ, ਹੋਰ ਜਿੰਨੀਆਂ ਵੀ ਮਾਨਯੋਗ ਸ਼ਖਸੀਅਤਾਂ ਉਹਨਾਂ ਦੇ ਨਾਲ ਨੇ, ਉਹਨਾਂ ਸਾਰਿਆਂ ਨੂੰ ਵਧਾਈ ਦਿੰਦਾ ਤੇ ਸਾਡੇ ਵੱਲੋਂ ਜੋ ਵੀ ਬਣਦਾ ਯੋਗਦਾਨ ਇਸ ਮਹਾਨ ਕਾਰਜ ਦੇ ਵਿੱਚ ਪਾਇਆ ਜਾ ਸਕਦਾ ਹੈ, ਅਸੀਂ ਉਹਦੇ ਵਿੱਚ ਹਾਜ਼ਰ ਹਾਂ। ਜੈ ਸ਼ਨੀਦੇਵ, ਜੈ ਸ਼ਨੀ।
ਦੇਖੋ ਸਿੱਧੀਆਂ ਨੂੰ।
ਇੱਕ ਮਿੰਟ।
ਹਾਂਜੀ।
ਜੈ ਸ਼ਨੀਦੇਵ।
ਹਾਂਜੀ।
ਮੈਂ ਦੱਸਣਾ ਚਾਹੂੰਗਾ ਕਿ ਸਾਡੇ ਰਾਜੀਵ ਦੁੱਗਲ ਜੀ ਮਾਡਲ ਟਾਊਨ ਐਸੋਸੀਏਸ਼ਨ ਦੇ ਜਿਹੜੇ ਪ੍ਰਧਾਨ ਆ, ਉਹ ਹਰ ਸਾਲ ਇੱਥੇ ਇਦਾਂ ਹੀ ਭਗਵਾਨ ਸ਼ਨੀਦੇਵ ਦੇ ਨਾਮ ਦੇ ਉੱਤੇ ਲੰਗਰ ਲਗਾਉਂਦੇ ਆ।
ਸੁਮਨ ਸਾਹਿਬ ਆਓ ਜੀ, ਭਾਜੀ।
ਔਰ ਇਹ ਇਹਨਾਂ ਦੀ ਇੱਕ ਖਾਸ ਚੀਜ਼ ਹੈ ਕਿ ਜੁਆਇੰਟ ਐਕਸ਼ਨ ਕਮੇਟੀ ਨੂੰ ਵੀ ਆਪਣੇ ਨਾਲ ਲੈ ਕੇ ਰੈਗੂਲਰ ਬੇਸਿਸ ਤੇ ਚੱਲਦੇ ਆ, ਔਰ ਜੁਆਇੰਟ ਐਕਸ਼ਨ ਕਮੇਟੀ ਇਹਨਾਂ ਦੇ ਨਾਲ ਬਿਲਕੁਲ ਕੰਧੇ ਨਾਲ ਕੰਧਾ ਮਿਲਾ ਕੇ ਚੱਲਦੀ ਹੈ, ਔਰ ਉਹਨਾਂ ਦੇ ਸਹਿਯੋਗ ਦੇ ਨਾਲ ਇਹ ਲੰਗਰ ਹਰ ਸਾਲ ਲੱਗਦਾ ਹੈ। ਤੇ ਮੈਂ ਬਹੁਤ ਬਹੁਤ ਸਾਰਿਆਂ ਨੂੰ ਵਧਾਈ ਦਊਂਗਾ। ਜੈ ਸ਼ਨੀਦੇਵ।
ਦੇਖੋ ਸਿੱਧੀ ਲਾਈਵ ਸੀ ਦੇਖੋ, ਛਬੀਲ ਦਾ ਲੰਗਰ ਲੱਗਾ ਦੇਖੋ।
ਠੀਕ ਹੈ, ਜੈ ਸ਼੍ਰੀ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਜੀ ਜਲੰਧਰ ਦੇ ਮਾਡਲ ਟਾਊਨ ਦੇ ਸ਼ਮਸ਼ਾਨ ਘਾਟ ਦੀਆਂ, ਜਿੱਥੇ ਕਿ ਰਜੀਵ ਦੁੱਗਲ ਜੀ, ਜੋ ਕਿ ਮਾਡਲ ਟਾਊਨ ਦੇ ਪ੍ਰਧਾਨ ਹੈਗੇ ਨੇ, ਉਹਨਾਂ ਵੱਲੋਂ ਜੋ ਕਿ ਸ਼ਨੀ ਦੇਵ ਜੀ ਦੇ ਜਨਮ ਦਿਨ ਦੇ ਉੱਤੇ ਜੋ ਕਿ ਲੰਗਰ ਲਗਾਇਆ ਗਿਆ ਵਾ। ਲਾਈਵ ਤਸਵੀਰਾਂ ਤੁਸੀਂ ਪਬਲਿਕ ਅਪਡੇਟ ਤੇ ਪੀਐਨਐਲ ਦੇ ਉੱਤੇ ਦੇਖ ਰਹੇ ਹੋ।
ਲਾਈਨ ਚ ਲੱਗ ਜਾਓ ਬੱਚਿਓ, ਪੁੱਤ ਸਾਈਡ ਤੇ ਪਤਾ ਤੇ ਲਾਈਨ ਚ ਭਾਜੀ ਐਂ ਦੀ ਕਰੋ, ਲਾਈਨ ਮੇ ਇੱਧਰ ਨਹੀਂ ਕਰਦੇ ਭਾਜੀ।
ਭਾਈ ਪਿੱਛੇ ਹੋ ਜਾਓ ਮਾੜਾ ਜਿਹਾ ਜੀ।
ਲਾਈਨ ਚ ਲੱਗੋ, ਲਾਈਨ ਲਾਈਨ।
ਇਹ ਸਨ ਹੁਣ ਤੱਕ ਦੀਆਂ ਤਸਵੀਰਾਂ। ਪੀਐਨਐਲ ਤੇ ਪਬਲਿਕ ਅਪਡੇਟ ਨਾਲ ਜੁੜੇ ਰਹਿਣ।